ਵੀਰੋ, ਇੱਕ ਆਮ ਕਹਾਣੀ ਆ ਕਿ ਸਾਡੀ ਜਿਹੜੀ ਸਰਕਾਰਾਂ ਨੇ ਸਾਡੇ ਮਨ ਦੇ ਵਿੱਚ ਬਿਠਾਇਆ ਕਿ ਝੋਨੇ ਨੇ ਪਾਣੀ ਦਾ ਲੈਵਲ ਡਾਊਨ ਕਰਤਾ। ਬਿਲਕੁਲ ਗਲਤ ਗੱਲ ਆ। ਪਾਣੀ ਦਾ ਲੈਵਲ ਸਾਡੀਆਂ ਗਲਤ ਜਿਹੜੀਆਂ ਨੇ ਆਪਣੇ ਸੀਗਾ, ਜਿੱਦਾਂ ਕੱਦੂ ਕਰਕੇ ਝੋਨਾ ਲਾਉਣਾ ਤੇ ਇਹੋ ਜਿਹੀਆਂ ਚੀਜ਼ਾਂ ਨੇ ਹੀ ਡਾਊਨ ਕੀਤਾ, ਨਾ ਕਿ ਝੋਨੇ ਨੇ। ਝੋਨਾ ਝੋਨੇ ਦਾ ਬਦਲ ਹੀ ਕੋਈ ਨਹੀਂਗਾ। ਅੱਜ ਤੱਕ ਸਰਕਾਰਾਂ ਕੋਲ ਝੋਨੇ ਦਾ ਕੋਈ ਬਦਲ ਨਹੀਂਗਾ, ਜ਼ਿਮੀਂਦਾਰਾਂ ਕੋਲ ਕੋਈ ਝੋਨੇ ਜਿੰਨੇ ਪੈਸੇ ਕੋਈ ਵੀ ਫਸਲ ਨਹੀਂ ਵਟਾਉਂਦੀ। ਆਹ ਵੇਖੋ, ਚਾਰ ਸਾਲ ਹੋ ਗਏ sukka kaddu ਕਰਦੇ ਸੀਗੇ। ਇਸ ਦੇ ਨਾਲ ਹੀ ਅਰਕਾਂ ਡਾਕਟਰ ਸਾਹਿਬ ਦੇ ਕਹਿਣ ਤੇ ਡਾਕਟਰ ਦਲੇਰ ਸਿੰਘ ਉਹਨਾਂ ਦੇ ਵੱਟਾਂ ਤੇ ਝੋਨਾ ਲਾਇਆ, ਪਰ ਸੌਰੀ ਇਹ ਪੰਦਰਾਂ ਸੌ ਨੌ ਬਾਸਮਤੀ, ਤੇ ਅੱਜ ਤੇਰਾਂ ਦਿਨ ਦੀ ਹੈ। ਪੈਡੀ ਤੇ ਸਾਥੀ ਅੱਸੀ ਗ੍ਰਾਮ ਤੇ ਇੱਕ ਲੀਟਰ ਸਟੰਪ ਜਿਹੜੀ ਹੁੰਦੀ ਆ ਉਹਦੀ ਸਪਰੇਅ ਕੀਤੀ ਹੈ। ਝੋਨਾ ਵੱਟਾਂ ਤੇ ਲਾ ਕੇ ਅਗਲੇ ਦਿਨ ਕੋਈ ਇੱਕ ਵੀ ਬੂਟਾ ਨਦੀਨ ਦਾ ਨਹੀਂ ਉੱਗਿਆ ਤੇ ਤੇਰਾਂ ਦਿਨ ਦੀ ਇਹ ਬਾਸਮਤੀ ਆ ਪੰਦਰਾਂ ਸੌ ਨੌ। ਵੇਖੋ ਆ ਬੂਟਾ ਦੇਖੋ ਇਹਦਾ, ਤੇਰਾਂ ਦਿਨ ਦੇ ਵਿੱਚ ਬਹੁਤ ਜ਼ਿਆਦਾ ਇਹਨੇ ਗਰੋਥ ਕੀਤੀ ਆ, ਬਹੁਤ ਵਧੀਆ ਗਰੋਥ ਕੀਤੀ ਆ। ਜੇ ਚਾਰ ਪੰਜ ਦਿਨ ਪਹਿਲਾਂ ਇਹਨੂੰ ਇੱਕ ਖਾਦ ਪਈ ਹੈ ਸਿਰਫ ਇਹਨੂੰ, ਤੇ ਹੁਣ ਇਹਦੀ ਇੱਕ ਦੋ ਦਿਨ ਤੱਕ ਦੂਜੀ ਖਾਦ ਇਹਦੇ ਵਿੱਚ ਪਾਉਣੀ ਆ। ਬਹੁਤ ਵਧੀਆ ਟੈਕਨੀਕਾਂ ਨੇ। ਵੇਖੋ, ਇਹ ਜਿਹੜੇ ਹੈਗੀਆਂ ਨੇ ਵੈਰਾਈਟੀਆਂ ਨੇ, ਇਹ ਕੋਈ ਵੀ ਵੈਰਾਈਟੀ ਹੈ, ਜਿੱਦਾਂ ਤੁਸੀਂ ਪੂਸਾ ਚੁਤਾਲੀ ਲੈ ਲਓ, ਇੱਕ ਸੌ ਪੈਂਹਠ ਦਿਨ ਚ ਪੱਕਦੀ ਆ। ਜਿਹੜੀ ਇਸ ਤਰ੍ਹਾਂ ਲਾਉਂਦੇ ਆ ਆਪਾਂ ਜਾਂ sukka kaddu ਕਰਕੇ ਲਾਉਂਦੇ ਆ, ਵੀਹ ਦਿਨ ਐਡਵਾਂਸ ਪੱਕਦੀ ਆ ਉਹ ਇੱਕ ਸੌ ਪੰਤਾਲੀ ਦਿਨ ਦੇ ਵਿੱਚ। ਇਸ ਕਰਕੇ ਝੋਨੇ ਨੂੰ ਨਹੀਂ ਅਸੀਂ ਬਲੇਮ ਦੇ ਸਕਦੇ ਕਿ ਝੋਨੇ ਦੇ ਕਰਕੇ ਅਸੀਂ ਪਾਣੀ ਦਾ ਲੈਵਲ ਨੀਚੇ ਗਿਆ। ਜਿਹੜੀਆਂ ਸਾਡੀਆਂ ਸਾਡੇ ਤਰੀਕੇ ਸੀਗੇ ਉਹ ਗਲਤ ਸੀਗੇ। ਕੱਦੂ ਕਰਕੇ ਲੈਂਟਰ ਬਣਾ ਦਿੰਦੇ ਆਪਾਂ ਸੁਹਾਗੇ ਮਾਰ ਮਾਰ ਕੇ, ਕੱਦੂ ਕਰ ਕਰਕੇ ਉਹ ਗੈਸ ਬਣ ਕੇ ਪਾਣੀ ਇੱਕ ਤਾਂ ਜ਼ਹਿਰੀਲਾ ਹੁੰਦਾ, ਵਾਤਾਵਰਨ ਜ਼ਹਿਰੀਲਾ ਹੁੰਦਾ, ਤੇ ਦੂਜੀ ਗੱਲ ਇਹ ਆ ਵੀ ਸਾਡੀਆਂ ਫਸਲਾਂ ਤੇ ਵੀ ਫੰਗੀਸਾਈਡ ਦਾ ਅਟੈਕ, ਕਈ ਤਰ੍ਹਾਂ ਦੇ ਕੀੜੇ ਜਿਹੜੇ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਉੱਲੀਆਂ ਸਾਡੀਆਂ ਫਸਲਾਂ ਦੇ ਵਿੱਚ ਆਉਂਦੀਆਂ ਨੇ। ਆ ਸਾਨੂੰ ਤਾਂ ਚਾਰ ਸਾਲ ਹੋ ਗਏ ਸੀਗੇ sukka kaddu, ਪਰ ਆਹ ਜਿਹੜੀ ਆ ਇਹ ਚੀਜ਼ ਆ, ਇਹ ਨਵੀਂ ਅਸੀਂ ਪਿਛਲੇ ਸਾਲ ਇੱਕ ਕਿੱਲਾ ਕਰਕੇ ਵੇਖਿਆ ਸੀਗਾ ਤੇ ਅਸੀਂ ਕਾਮਯਾਬ ਸੀਗੇ। ਜਿਵੇਂ ਕਿ ਡਾਕਟਰ ਸਾਹਿਬ ਹੁਣੀ ਬਹੁਤ ਉਪਰਾਲਾ ਕਰ ਰਹੇ ਨੇ ਪੰਜਾਬ ਦਾ ਪਾਣੀ ਬਚਾਉਣ ਨੂੰ, ਤੇ ਸਰਕਾਰ ਨੂੰ ਵੀ ਬੇਨਤੀ ਆ, ਜਿਹੜੇ ਆਪਾਂ ਸਿੱਧੀ ਬਿਜਾਈ ਤੇ ਕਿਸਾਨ ਨੂੰ ਪੈਸੇ ਦਿੰਦੇ ਆ, ਉਹ ਇਹੋ ਜਿਹੀਆਂ ਸਕੀਮਾਂ ਨੂੰ ਜਿਹੜੀਆਂ ਆਹ ਵੱਟਾਂ ਵਾਲਾ ਵਾ, sukka kaddu ਆ, ਇਹਨੂੰ ਵੀ ਨਾਲ ਜੋੜਿਆ ਜਾਵੇ ਤਾਂ ਕਿ ਲੋਕਾਂ ਨੂੰ ਹੋਰ ਉਤਸ਼ਾਹ ਮਿਲੇ।